ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਭਾਸ਼ ਕਾਲੜਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸੁਭਾਸ਼ ਕਾਲੜਾ ਅਮਰ ਰਹੇ, ਅਮਰ ਰਹੇ, ਅਮਰ ਰਹੇ। ਤੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸੁਭਾਸ਼ ਇਨਸਾਨ ਅਣਥੱਕ ਸੇਵਾਦਾਰ ਅਮਰ ਰਹੇ, ਅਮਰ ਰਹੇ। ਸੁਭਾਸ਼ ਕਾਲੜਾ ਜੀ ਅਣਥੱਕ ਸੇਵਾਦਾਰ ਅਮਰ ਰਹੇ, ਅਮਰ ਰਹੇ। ਸੱਚੇ ਸੌਦੇ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਡੇਰਾ ਸੱਚਾ ਸੌਦਾ ਵੱਲੋਂ ਮਾਨਵਤਾ ਭਲਾਈ ਦੇ ਇੱਕ ਸੌ ਤਰੇਹਠ ਕਾਰਜ ਚਲਾਏ ਜਾ ਰਹੇ ਨੇ, ਜੋ ਪੂਰੀ ਦੁਨੀਆ ਅੰਦਰ ਮਿਸਾਲ ਬਣ ਚੁੱਕੇ ਨੇ। ਜੇਕਰ ਡੇਰਾ ਸੱਚਾ ਸੌਦਾ ਦੇ ਮਾਨਵਤਾ ਭਲਾਈ ਦੇ ਕਾਰਵਾਈ ਦੀ ਗੱਲ ਕਰ ਲਈ ਜਾਵੇ ਤਾਂ ਬੜਾ ਲੰਬਾ ਕਾਰਵਾ ਹੈ, ਜੇਕਰ ਗਿਣਤੀ ਕਰੀਏ ਤਾਂ ਬੜਾ ਲੰਬਾ ਸਮਾਂ ਲੱਗ ਸਕਦਾ ਹੈ। ਪਰ ਜੇਕਰ ਮੋਟੇ-ਮੋਟੇ ਕਾਰਵਾਈ ਜੇ ਗਿਣਾ ਦਈਏ ਜਾਵੇ ਤਾਂ ਸਰੀਰ ਦਾਨ ਸਭ ਤੋਂ ਪਹਿਲਾਂ ਅਜਿਹਾ ਦਾਨ ਹੈ ਜਿਹੜਾ ਦਾਨਾਂ ਦੇ ਦਾਨ ਵਿੱਚ ਸ਼ਾਮਲ ਹੈ। ਇਸ ਤੋਂ ਬਾਅਦ ਗੁਰਦਾ ਦਾਨ ਹੈ, ਖੂਨ ਦਾਨ ਹੈ, ਲੋੜਵੰਦ ਲੋਕਾਂ ਨੂੰ ਮਕਾਨ ਬਣਾ ਕੇ ਦੇਣੇ ਆ ਤੇ ਇਸ ਤਰ੍ਹਾਂ ਦੇ ਕਈ ਕਾਰਜ ਨੇ ਜਿਹੜਾ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਤੇ ਜ਼ਿੰਮੇਵਾਰਾਂ ਵੱਲੋਂ ਲਗਾਤਾਰ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਕਾਰਜਾਂ ਨੂੰ ਬਾਖੂਬੀ ਨਿਭਾਇਆ ਜਾ ਰਿਹਾ ਹੈ। ਅੱਜ ਅਸੀਂ ਗੁਰੂ ਹਰਸਹਾਏ ਦੇ ਵਿੱਚ ਮੌਜੂਦ ਹਾਂ ਅਤੇ ਗੁਰੂ ਹਰਸਹਾਏ ਦੇ ਵਿੱਚ ਜਿਹੜਾ ਸਰੀਰ ਦਾਨ ਹੋ ਰਿਹਾ ਹੈ, ਉਹ ਸੁਭਾਸ਼ ਕਾਲੜਾ ਜੀ ਜਿਹੜੇ ਲਗਾਤਾਰ ਡੇਰਾ ਸੱਚਾ ਸੌਦਾ ਨਾਲ ਜੁੜੇ ਰਹੇ ਨੇ ਅਤੇ ਇੱਥੋਂ ਦੀ ਸੇਵਾ ਸਮਿਤੀਆਂ ਦੇ ਵਿੱਚ ਵੱਖ-ਵੱਖ ਸੇਵਾ ਦੇ ਵਿੱਚ ਆਪਣੀ ਡਿਊਟੀ ਬਾਖੂਬੀ ਨਿਭਾਉਂਦੇ ਰਹੇ ਨੇ। ਅਤੇ ਹੁਣ ਵੀ ਜੇਕਰ ਗੱਲ ਕਰ ਲਈ ਜਾਵੇ ਤਾਂ ਨਾਮ ਚਰਚਾ ਘਰ ਗੁਰੂ ਹਰਸਹਾਏ ਦੇ ਵਿੱਚ ਉਹ ਲਗਾਤਾਰ ਹੀ ਆਪਣੀਆਂ ਸੇਵਾਵਾਂ ਨਿਭਾ ਰਹੇ ਸੀ, ਪਰ ਅੱਜ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਨੇ ਅਤੇ ਉਹਨਾਂ ਦੀ ਬੋਡੀ ਜਿਹੜੀ ਉਹ ਅੱਜ ਡੋਨੇਟ ਕੀਤੀ ਜਾਣੀ ਹੈ ਅਤੇ ਜ਼ਿੰਮੇਵਾਰੀ ਮੌਜੂਦ ਨੇ, ਸੰਗਤ ਵੀ ਵੱਡੀ ਗਿਣਤੀ 'ਚ ਆਈ ਆਈ ਹੋਈ ਹੈ ਤੇ ਸੁਭਾਸ਼ ਕਾਲੜਾ ਜੀ ਦੇ ਪਰਿਵਾਰ ਦੇ ਮੈਂਬਰ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਪਚਾਸੀ ਮੈਂਬਰ ਪੰਜਾਬ ਸਾਡੇ ਨਾਲ ਮੌਜੂਦ ਨੇ ਬਾਈ ਜਗਰੂਪ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਬਾਈ ਜੀ ਕਿੰਨੀ ਬੋਡੀ ਹੈਗੀ ਹੈ ਤੇ ਕਿਸ ਤਰ੍ਹਾਂ ਦੇ ਮਾਨਵਤਾ ਭਲਾਈ ਦੇ ਕਾਰਜਾਂ ਨੂੰ ਸਾਧ ਸੰਗਤ ਵੱਲੋਂ ਨਿਭਾਇਆ ਜਾ ਰਿਹਾ ਹੈ।
ਇਹ ਸੁਭਾਸ਼ ਕਾਲੜਾ ਜੀ ਜੋ ਪ੍ਰੇਮੀ ਸੁਭਾਸ਼ ਕਾਲੜਾ ਜੀ, ਇਹ ਚੌਥੀ ਬਾਡੀ ਹੈ ਜੀ, ਬਲਾਕ ਦੇ ਵਿੱਚ ਚੌਥੀ ਬਾਡੀ ਹੈ। ਇਹ ਬਹੁਤ ਹੀ ਛੋਟੀ ਜਿਹੀ ਉਮਰ ਦੇ ਵਿੱਚ ਜਦੋਂ ਇਹ ਨਾਮ ਸ਼ਬਦ ਲਿਆ, ਉਸ ਤੋਂ ਬਾਅਦ ਇਹਨੇ ਦਿਨ ਰਾਤ ਸੇਵਾ ਕੀਤੀ। ਜਿੱਥੇ ਵੀ ਲੋੜ ਪੈਂਦੀ ਸੀਗੀ ਇਹਨੇ ਸਾਰੇ ਪਰਿਵਾਰ ਨੂੰ ਔਰ ਆਂਢ ਗੁਆਂਢ ਨੂੰ, ਰਿਸ਼ਤੇਦਾਰਾਂ ਨੂੰ ਨਾਮ ਸ਼ਬਦ ਵੀ ਬਹੁਤ ਲਿਆ। ਇਸ ਦੀ ਜੇ ਭਗਤੀ ਦੀ ਗਿਣੀਏ, ਅੱਜ ਇਹ ਓੜ ਨਿਭਾ ਕੇ ਗਏ ਨੇ। ਤੋਂ ਬਾਕੀ ਇਹਨੇ ਸਰੀਰ ਦਾਨ ਕੀਤਾ ਸੀ, ਜੋ ਸੰਤ ਮਹਾਤਮਾ ਡਾਕਟਰ ਸੰਤ ਗੁਰਮੀਤ ਰਾਮ ਸਿੰਘ ਜੀ ਦੀ ਪ੍ਰੇਰਨਾ ਸਦਕਾ ਇਹਨਾਂ ਨੇ ਸਰੀਰ ਦਾਨ ਕੀਤਾ। ਕਿਉਂ ਇਹ ਦਾਨ ਕਿਉਂ ਕੀਤਾ ਗਿਆ? ਇਹ ਅਸੀਂ ਇਸ ਕਰਕੇ ਕਰਦੇ ਹਾਂ ਵੀ ਜਿਹੜੇ medical research ਵਾਸਤੇ ਇਹ ਦਾਨ ਕੀਤਾ ਜਾਂਦਾ, ਕਿਉਂ ਇਸ ਦੇ ਵਿੱਚੋਂ ਡਾਕਟਰਾਂ ਨੇ ਸਰਚ ਕਰਕੇ ਡਾਕਟਰ ਤਿਆਰ ਕੀਤੇ ਜਾਂਦੇ ਨੇ। ਇਸ ਕਰਕੇ ਇਹਨਾਂ ਦਾ ਬਹੁਤ ਮਹਾਨ ਸੇਵਾ ਸਾਰੇ ਪਰਿਵਾਰ ਦੀ ਪਰਿਵਾਰ ਦੀ ਸਹਿਮਤੀ ਦੇ ਨਾਲ ਅੱਜ ਸਰੀਰ ਦਾਨ ਕੀਤਾ ਜਾਂਦਾ। ਦਾਨ ਦਾਨ ਸਤਿ।
ਬਿਲਕੁਲ ਜੀ, ਡੇਰਾ ਸੱਚਾ ਸੌਦਾ ਦੇ ਜਿਹੜੇ ਪ੍ਰੇਮੀ ਸਰੀਰ ਦਾਨ ਕਰਦੇ ਨੇ, ਉਹ ਆਪਦੀ ਸਵੈ ਇੱਛਾ ਨਾਲ ਸਰੀਰ ਦਾਨ ਕਰਦੇ ਨੇ ਅਤੇ ਜਿਹੜੀ ਉਹਨਾਂ ਦੀ ਬੋਡੀ ਜਿਹੜੇ ਵੱਖ-ਵੱਖ ਮੈਡੀਕਲ ਕਾਲਜਾਂ ਦੇ ਵਿੱਚ ਜਾਂਦੀ ਹੈ, ਉਸ ਤੇ ਜਿਹੜੇ ਮੈਡੀਕਲ ਦੇ ਸਟੂਡੈਂਟ ਨੇ, ਜਿਹੜੇ ਵਿਦਿਆਰਥੀ ਨੇ, ਉਹਨਾਂ ਵੱਲੋਂ ਰਿਸਰਚ ਕੀਤੀ ਜਾਂਦੀ ਹੈ ਤਾਂ ਜੋ ਆਉਣ ਵਾਲੀਆਂ ਬਿਮਾਰੀਆਂ ਬਾਰੇ ਪਤਾ ਲਗਾਇਆ ਜਾ ਸਕੇ। ਇਸ ਤਰ੍ਹਾਂ ਦੇ ਡੇਰਾ ਪ੍ਰੇਮੀਆਂ ਦੇ ਜਿਹੜੀ ਕਾਰਵਾਈ ਉਹ ਚੱਲ ਰਿਹਾ। ਡੇਰਾ ਪ੍ਰੇਮੀ ਮੌਜੂਦ ਨੇ ਸਾਡੇ ਨਾਲ ਬਾਈ ਪਚਾਸੀ ਮੈਂਬਰ ਜੀ। ਸੁਭਾਸ਼ ਕਾਲੜਾ ਜੀ ਬਾਰੇ ਕੀ ਕਹਿਣਾ ਚਾਹੁੰਦੇ?
ਮਾਨਵਤਾ ਭਲਾਈ ਦੇ ਇੱਕ ਸੌ ਤਰੇਹਠ ਕੰਮਾਂ ਦੇ ਵਿੱਚੋਂ ਜੋ ਬੋਡੀ ਡੋਨੇਟ ਕਰਨਾ, ਇਹ ਵੀ ਇੱਕ ਉੱਤਮ ਸੇਵਾ ਹੈ, ਕਿਉਂਕਿ ਜਦੋਂ ਅਸੀਂ ਬੋਡੀ ਡੋਨੇਟ ਕਰਦੇ ਹਾਂ, ਇਸ ਫਾਨੀ ਦੁਨੀਆ ਤੋਂ ਅਲਵਿਦਾ ਹੋ ਜਾਂਦੇ ਹਾਂ। ਜੋ ਵੀ ਰਿਸਰਚ ਸੈਂਟਰ ਹਨ, ਉਹਨਾਂ ਦੇ ਵਿੱਚ ਜਦੋਂ ਵੀ ਇਹ ਸਾਡਾ ਫਾਨੀ ਸਰੀਰ ਜਾਂਦਾ ਹੈ, ਕਿਉਂ ਦੁਨੀਆਦਾਰੀ ਦੇ ਵਿੱਚ ਇਸ ਨੂੰ ਅਗਨੀ ਪ੍ਰਵਾਨ ਕੀਤਾ ਜਾਂਦਾ ਹੈ, ਲੇਕਿਨ ਡੇਰੇ ਸੱਚੇ ਸੌਦੇ ਦੀ ਪ੍ਰੇਰਣਾ ਮੁਤਾਬਕ ਜਦੋਂ ਇਹ ਬੋਡੀ ਡੋਨੇਟ ਹੁੰਦੀ ਹੈ ਤਾਂ ਇਹਦੇ ਇਸ ਨੂੰ ਰਿਸਰਚ ਕਰਕੇ ਕਈ M B B S, M D doctor ਤਿਆਰ ਹੁੰਦੇ ਹਨ। ਇਸ ਵਾਸਤੇ ਆਪਣੇ ਸਤਿਗੁਰੂ ਜੀ ਦੇ ਹੁਕਮ ਮੁਤਾਬਕ ਅਸੀਂ ਸਾਧ ਸੰਗਤ ਸਾਰੀ ਪਿਤਾ ਜੀ ਦੇ ਹੁਕਮ ਤੇ ਚੱਲਦੇ ਹਾਂ। ਇਹ ਜੋ ਅੱਜ ਬੋਡੀ ਡੋਨੇਟ ਹੋ ਰਹੀ ਹੈ, ਸ੍ਰੀ ਸੁਭਾਸ਼ ਚੰਦਰ ਜੀ ਕਾਲੜਾ ਜੀ, ਇਹਨਾਂ ਨੇ ਪੂਰੀ ਜ਼ਿੰਦਗੀ ਸਤਿਗੁਰੂ ਦੀ ਲੇਖੇ ਲਾਈ ਹੈ ਅਤੇ ਸਾਰੇ ਪਰਿਵਾਰ ਨੇ ਸਾਧ ਸੰਗਤ ਨਾਲ ਇੱਕ ਮੁੱਠ ਹੋ ਕੇ ਦਿਨ ਭਰ ਰਾਤ ਕਰਕੇ ਸੇਵਾ ਕੀਤੀ ਹੈ। ਇਸ ਵਾਸਤੇ ਇਹ ਜੀਵ ਧੰਨ ਕਹਿਣ ਦੇ ਕਾਬਿਲ ਹਨ ਅਤੇ ਇਹਨਾਂ ਦੇ ਪਰਿਵਾਰ ਇਸ ਦੁੱਖ ਦੀ ਘੜੀ ਦੇ ਵਿੱਚ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ ਅਤੇ ਪਿਤਾ ਜੀ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ।
ਬਿਲਕੁਲ ਜੀ, ਮੈਡੀਕਲ ਦੇ ਖੋਜਾਂ ਦੀ ਗੱਲ ਹੁੰਦੀ ਹੈ ਤੇ ਸਟੂਡੈਂਟਾਂ ਦੀ ਗੱਲ ਹੁੰਦੀ ਹੈ ਕਿ ਇਸ ਤੇ ਰਿਸਰਚ ਕੀਤਾ ਜਾਵੇਗਾ, ਤਾਂ ਬਿਲਕੁਲ ਜੀ ਇਹ ਕਹਿਣੀ ਤੇ ਕਥਨੀ 'ਚ ਕੋਈ ਅੰਤਰ ਨਹੀਂਗਾ, ਕਿਉਂਕਿ ਇਸ ਤੇ ਹੀ ਰਿਸਰਚ ਕੀਤੀ ਜਾ ਰਹੀ। ਸਾਡੇ ਨਾਲ ਪਚਾਸੀ ਮੈਂਬਰ ਮੌਜੂਦ ਨੇ। ਬਾਈ ਜੀ ਰਮੇਸ਼ ਜੀ, ਕਿਵੇਂ ਦੇਖਦੇ ਹੋ ਬਾਈ ਜੀ ਤੇ?
ਕਿਸੇ ਗਰੀਬ ਦਾ ਇਲਾਜ ਕਰਾ ਦੇਣਾ, ਖੂਨ ਦਾਨ, ਮਰਨ ਉਪਰੰਤ ਅੱਖਾਂ ਦਾਨ, ਜਿਉਂਦੇ ਜੀ ਜੋ ਸੱਤਰ ਹਜ਼ਾਰ ਤੋਂ ਵੱਧ ਸਾਡੇ ਜੋ ਹਜ਼ੂਰ ਪਿਤਾ ਜੀ ਦੀ ਪ੍ਰੇਰਣਾ ਤੇ ਚੱਲਦਿਆਂ ਜੋ ਕਿਡਨੀ ਦਾਨ ਦੇ ਫਾਰਮ ਭਰੇ ਗਏ ਹਨ। ਇਹ ਮਹਾਦਾਨਾਂ ਦੇ ਦਾਨ ਹਨ, ਉਹਨਾਂ ਦੇ ਵਿੱਚੋਂ ਹੀ ਸਰੀਰ ਦਾਨ ਜੋ ਮਹਾਦਾਨ, ਜੋ ਸਾਡੇ ਪ੍ਰੇਮੀ ਸੁਭਾਸ਼ ਇੰਸਾਂ ਜੀ ਜੋ ਆਪਣੀ ਸਤਿਗੁਰ ਨਾਲ ਅੱਜ ਓੜ ਨਿਭਾ ਗਏ ਹਨ, ਉਹਨਾਂ ਦਾ ਘਾਟਾ ਪਰਿਵਾਰ ਨੂੰ, ਸਾਧ ਸੰਗਤ ਨੂੰ ਪੂਰਾ ਤਾਂ ਨਹੀਂ ਹੋ ਸਕਦਾ, ਪਰ ਜਿਹੜਾ ਕੰਮ ਕਰਨ ਵਾਲਾ ਸੀ ਦੁਨੀਆ ਤੇ ਉਹ ਆਏ, ਉਹਨਾਂ ਨੇ ਨਾਮ ਲਿਆ, ਹੋਰ ਹਜ਼ਾਰਾਂ ਹੀ ਜੀਵਾਂ ਨੂੰ ਉਹਨਾਂ ਨੇ ਨਾਮ ਦਵਾਇਆ ਤੇ ਸਾਰੀ ਜ਼ਿੰਦਗੀ ਸੇਵਾ ਕਰਕੇ ਓੜ ਨਿਭਾ ਗਏ ਹਨ। ਸੋ ਇਹ ਸਾਰੀ ਪ੍ਰੇਰਣਾ ਹਜ਼ੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਦੀ ਪ੍ਰੇਰਣਾ ਤੇ ਚੱਲਦਿਆਂ ਹੀ ਇਹ ਜੋ ਇੱਕ ਸੌ ਤਰੇਹਠ ਮਾਨਵਤਾ ਭਲਾਈ ਕੰਮ ਚੱਲ ਰਹੇ ਹਨ ਜੀ।
ਬਿਲਕੁਲ ਜੀ, ਇੱਕ ਸੌ ਤਰੇਹਠ ਜਿਹੜੇ ਮਾਨਵਤਾ ਭਲਾਈ ਦੇ ਕੰਮ ਚੱਲ ਰਹੇ ਨੇ, ਡੇਰਾ ਸੱਚਾ ਸੌਦਾ ਦੇ ਪੂਜਨੀਕ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਵੱਲੋਂ ਚਲਾਏ ਜਾ ਰਹੇ ਹਨ ਅਤੇ ਇਹ ਸੰਗਤ ਉਸ ਤੇ ਪਹਿਰਾ ਦਿੰਦੀ ਹੋਈ ਨਜ਼ਰ ਆਉਂਦੀ ਹੈ। ਬਾਈ ਪਚਾਸੀ ਮੈਂਬਰ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਕਿਵੇਂ ਦੇਖਦੇ ਹੋ ਸੁਭਾਸ਼ ਕਾਲੜਾ ਜੀ ਲਗਾਤਾਰ ਸੇਵਾਵਾਂ ਨਿਭਾ ਰਹੇ, ਨਾਮ ਚਰਚਾ ਕਰ ਰਹੇ?
ਜੋ ਸੁਭਾਸ਼ ਕਾਲੜਾ ਜੀ ਆ, ਪੰਦਰਾਂ ਕੁ ਦਿਨ ਪਹਿਲਾਂ ਉਹ ਮੇਰੇ ਕੋਲੇ ਉੱਥੇ ਗਏ, ਉਹ ਨਾਮ ਚਰਚਾ ਦੇ ਘਰ ਵਿੱਚ ਨਾਮ ਚਰਚਾ ਸੀਗੀ। ਨਾਮ ਚਰਚਾ ਜਦੋਂ ਮੈਨੂੰ ਮੈਂ ਇਹਦੇ ਕੋਲ ਕੁਰਸੀ ਤੇ ਆ ਕੇ ਬੈਠ ਗਿਆ, ਆਂਦਾ ਵੀ ਮੈਂ ਸਰੀਰ ਦਾਨ ਕਰਨਾ ਹੈ। ਅਸੀਂ ਇਸ ਪਰਿਵਾਰ ਨੂੰ ਵੀ ਧੰਨ ਕਹਿੰਦੇ ਆ ਜੋ ਜੋ ਇਹਨਾਂ ਨੇ ਸਰੀਰ ਦਾਨ ਕੀਤਾ। ਇਹ ਬਹੁਤ ਵੱਡਾ ਹੀ ਸ- ਮਹਾਂਦਾਨ ਹੈ, ਕਿਉਂਕਿ ਇੱਥੋਂ ਲੱਖਾਂ ਡਾਕਟਰ ਬਣਨਗੇ ਬੱਚੇ, ਮੈਡੀਕਲ ਮਰ ਕੇ ਆਪਣਾ ਸਰੀਰ ਆਪਣਾ ਸੜ ਕੇ ਸੁਆਹ ਹੋ ਜਾਣਾ, ਹੱਡੀਆਂ ਆਪਾਂ ਪਾ ਦੇਣੀਆਂ। ਵੇਖੋ ਜਿਉਂਦੇ ਜੀ ਇਹਦੇ ਵਿੱਚ ਚਾਰ ਪੰਜ ਮਹੀਨੇ ਸਰਚ ਕਰਕੇ ਡਾਕਟਰ ਬਣਨੇ ਆ, ਲੱਖਾਂ ਡਾਕਟਰ ਬੱਚੇ ਬਣਨੇ ਆ, ਕਿੰਨਾ ਉਹਨਾਂ ਨੇ ਫਾਇਦਾ ਕਰਨਾ ਹੈ। ਇਹ ਸਰੀਰ ਦਾਨ ਮਹਾਂਦਾਨ ਹੈ।
ਸਾਡੇ ਨਾਲ ਪਰਿਵਾਰ ਦੇ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣ ਲੈਂਦੇ। ਬਾਈ ਜੀ, ਤੁਸੀਂ ਪਰਿਵਾਰਕ ਮੈਂਬਰ ਹੋ ਉਹਨਾਂ ਦੇ, ਕਿਵੇਂ ਦੇਖਦੇ ਹੋ ਅ, ਲਗਾਤਾਰ ਬਾਈ ਜੀ ਸੇਵਾ ਕਰਦੇ ਰਹੇ ਨੇ ਤੇ ਅੱਜ ਸਰੀਰ ਦਾਨ ਕਰਕੇ ਜਾ ਰਹੇ ਨੇ?
ਜੀ ਬਿਲਕੁਲ, ਸ਼ੁਰੂ ਤੋਂ ਇਹ ਮਾਨਵਤਾ ਭਲਾਈ ਦੇ ਕੰਮ, ਉਹਨਾਂ ਦਾ ਪੂਰਾ ਜੀਵਨ ਮਾਨਵਤਾ ਭਲਾਈ ਦੇ ਕੰਮਾਂ ਨੂੰ ਹੀ ਸਮਰਪਿਤ ਰਿਹਾ। ਚਾਹੇ ਆਪਾਂ ਉਹਨਾਂ ਦੀ ਦਿਨਚਰਿਆ ਦੀ ਗੱਲ ਕਰੀਏ ਤਾਂ ਉਹਨਾਂ ਨੇ ਹਰ ਰੋਜ਼ ਜੋ ਪੰਛੀਆਂ ਨੂੰ ਪਾਣੀ ਦੇਣਾ, ਦਾਣਾ ਪਾਣਾ, ਜੇ ਉਹਨਾਂ ਨੂੰ ਕੋਈ ਗਰੀਬ ਮਿਲਦਾ ਹੈ, ਤਾਂ ਉਹਨਾਂ ਜਿੰਨੀ ਸੰਭਵ ਹੋ ਸਕੇ ਉਹ ਮਦਦ ਕਰਦੇ ਸੀ, ਲਾਚਾਰ ਦੀ ਮਦਦ ਕਰਦੇ ਸੀ ਔਰ ਆ ਖੂਨਦਾਨ ਵੀ ਉਹਨਾਂ ਨੇ ਬਹੁਤ ਵਾਰ ਕੀਤਾ। ਔਰ ਆਖਰੀ ਸਮੇਂ ਦੇ ਵਿੱਚ ਉਹਨਾਂ ਨੇ ਇਹ ਕਹਿਣਾ ਸੀ ਕਿ ਅਹ, ਮੈਂ ਸਰੀਰ ਦਾਨ ਕਰਨਾ ਹੀ ਕਰਨਾ ਹੈ। ਉਹਨਾਂ ਨੇ ਪੂਜਿਆ ਗੁਰੂ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਜੀ ਦੀ ਪਵਿੱਤਰ ਪ੍ਰੇਰਣਾ ਤੇ ਚੱਲਦੇ ਹੋਏ ਜਿਉਂਦੇ ਜੀ ਫਾਰਮ ਭਰੇ ਸੀ ਕਿ ਸਰੀਰ ਦਾਨ ਕਰਨਾ ਹੈ ਔਰ ਅੱਜ ਉਹਨਾਂ ਨੇ ਸਰੀਰਦਾਨ ਕੀਤਾ ਹੈ ਔਰ ਉਹਨਾਂ ਦੀ ਪੂਰੀ ਜ਼ਿੰਦਗੀ ਮਾਨਵਤਾ ਨੂੰ ਸਮਰਪਿਤ ਰਹੀ ਹੈ। ਉਹਨਾਂ ਨੇ ਸਾਰੀ ਜ਼ਿੰਦਗੀ ਮਾਨਵਤਾ ਨੂੰ ਸਮਰਪਿਤ ਮਤਲਬ ਕਿ ਰਹੀ ਹੈ ਔਰ ਇਸੇ ਤਰ੍ਹਾਂ ਉਹ ਆਪ ਅੱਜ ਮਾਲਕ ਦੇ ਨਾਲ ਓੜ ਨਿਭਾ ਕੇ ਕੁੱਲ ਮਾਲਕ ਨਾਲ ਚਲੇ ਗਏ ਨੇ। ਅਤੇ ਉਹਨਾਂ ਨੇ ਆਖਰੀ ਵਾਰ ਵੀ ਇਹੀ ਕਿਹਾ ਸੀ ਕਿ ਮੇਰਾ ਜਿਹੜਾ ਸਰੀਰ ਹੈ ਉਹ ਕਿਸੇ ਦੇ ਕੰਮ ਆਵੇ, ਕਿਉਂਕਿ ਉਹਨਾਂ ਨੇ ਪੂਜਨੀਕ ਗੁਰੂ ਜੀ ਦੀ ਅਹ, ਪਵਿੱਤਰ ਪ੍ਰੇਰਣਾ ਤੇ ਚੱਲਦੇ ਹੋਏ ਜੋ ਪੂਜਿਆ ਗੁਰੂ ਜੀ ਹਨ, ਉਹਨਾਂ ਨੇ ਇੱਕ ਸੌ ਤਰੇਹਠ ਮਾਨਵਤਾ ਭਲਾਈ ਦੇ ਕੰਮ ਜੋ ਡੇਰਾ ਸੱਚਾ ਸੌਦਾ ਦੇ ਵਿੱਚ ਲਾਏ ਹੋਏ ਹਨ, ਜਿਨ੍ਹਾਂ ਵਿੱਚ ਖੂਨਦਾਨ ਕਰਨਾ ਹੈ ਜਾਂ ਬੋਡੀ ਡੋਨੇਟ ਕਰਨਾ, ਤਾਂ ਉਹਨਾਂ ਦੀ ਪਵਿੱਤਰ ਪ੍ਰੇਰਣਾ ਤੇ ਚੱਲ ਕੇ ਹੀ ਅੱਜ ਉਹਨਾਂ ਨੇ ਡੋ- ਇਹ ਬੋਡੀ ਡੋਨੇਟ ਕੀਤੀ ਹੈ।
ਬਿਲਕੁਲ ਜੀ, ਇਸ ਤਰ੍ਹਾਂ ਦੇ ਕਾਰਜਾਂ ਨੂੰ ਸੰਗਤ ਵੱਲੋਂ ਜਿਸ ਤਰ੍ਹਾਂ ਅੰਜਾਮ ਦਿੱਤਾ ਜਾ ਰਿਹਾ, ਨਿਭਾਇਆ ਜਾ ਰਿਹਾ ਹੈ, ਇਹ ਬਿਲਕੁਲ ਹੀ ਅ, ਕਾਬਲੇ ਤਾਰੀਫ ਹੈ ਅਤੇ ਸਾਧ ਸੰਗਤ ਇਸ ਤਰ੍ਹਾਂ ਦੇ ਕਾਰਵਾਈਆਂ ਨੂੰ ਲਗਾਤਾਰ ਅੱਗੇ ਵਧਾਉਂਦੀ ਰਹੇਗੀ। ਕੈਮਰਾਮੈਨ ਦੇ ਨਾਲ ਵਿਜੇ ਹਾਂਡਾ, sachkahoon ਨਿਊਜ਼, Guru Har Sahai.